ਹਾਲੇ ਇਹਨਾਂ ਨੂੰ ਬਾਹਰ ਚੁਗਣਾ ਨਹੀਂ ਆਉਂਦਾ ਹੈਗਾ, ਕਿਉਂਕਿ ਇਹ ਫੀਡ ਪਰ ਹਿਲੇ ਹੋਏ ਆ ਨਾ। ਚਿੱਟਾ ਬਟੇਰ ਹਾਲੇ ਵਧੀਆ ਲੱਗਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਜਾਨਵਰ ਆਪਾਂ ਨੇ ਬਾਈ ਖੋਲ੍ਹਤੇ, ਘੰਟਾ ਕੁ ਬਾਹਰ ਚੁਗ ਲੂੰਗੇ ਜਦੋਂ ਤੱਕ ਮੈਂ farm ਵਿੱਚ ਆ। ਫਿਰ ਜਾਣ ਲੱਗਿਆ ਫਿਰ ਬਾਈ ਆਪਾਂ ਫਿਰ ਬੰਦ ਕਰ ਦਾਂਗੇ। ਤੇ ਬਾਕੀ ਬਾਈ ਬਟੇਰਾਂ ਦੇ ਬੱਚੇ ਨਿਕਲ ਰਹੇ ਆ ਕੱਲ੍ਹ ਦੇ, ਤੁਹਾਨੂੰ ਦਿਖਾਉਂਦੇ ਆ ਮਸ਼ੀਨ ਵਿੱਚ। ਤੇ ਚਕੋਰਾਂ ਦੇ ਵੀ ਨਿਕਲ ਰਹੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ ਆਹ ਚੈੱਕ ਕਰੋ, ਇਹ ਬਾਈ ਕੱਲ੍ਹ ਨਿਕਲੇ ਸੀਗੇ ਚਕੋਰਾਂ ਦੇ, ਤੇ ਇੱਕ ਬਟੇਰ ਦਾ ਬੱਚਾ ਨਿਕਲਿਆ ਸੀਗਾ। ਤੇ ਦੋ ਹੈਗੇ ਆ ਚਿੱਟੇ ਤੇ ਦੋ ਹੈਗੇ ਆ ਬਾਈ ਗਰੇ ਜੇ ਕਲਰ ਦੇ ਆ। ਤੇ ਇਹ ਆਪਾਂ ਨੇ ਇੱਥੇ ਇਕੱਲੇ ਹੀ ਚਾਰ ਛੱਡੇ ਹੋਏ ਆ, ਤੇ ਜਿਹੜੇ ਬਾਕੀ ਦੂਜੇ ਸੀਗੇ ਉਹ ਆਪਾਂ ਨੇ ਇੱਧਰ ਖੁੱਲ੍ਹੀ ਜਗ੍ਹਾ ਛੱਡਤੇ, ਘੁੰਮ ਰਹੇ ਵੀ ਪੂਰੇ ਆਪਣੇ। ਟੋਟਲ ਬਾਈ ਇਹ ਉਹਨਾਂ ਸਣ ਜਿਹੜੇ ਉੱਧਰ ਨਿਕਲੇ ਆ ਚਾਰ, ਤੇ ਇਹਨਾਂ ਸਣ ਇਹ 19 ਕੁ ਬੱਚੇ ਆ ਚਕੋਰਾਂ ਦੇ। ਤੇ ਹੁਣ ਤੁਹਾਨੂੰ ਮਸ਼ੀਨ 'ਚ ਵੀ ਦਿਖਾ ਦਿੰਦੇ ਆ। ਆਹ ਦੇਖੋ, ਚਾਰ ਤਾਂ ਬਾਈ ਚਕੋਰਾਂ ਦੇ ਨਿਕਲ ਗਏ ਹੋਰ ਬੱਚੇ, ਤੇ ਬਟੇਰਾਂ ਦੇ ਬਾਈ ਨਿਕਲ ਗਏ ਚਾਰ ਪੰਜ ਬਟੇਰਾਂ ਦੇ ਨਿਕਲੇ ਹੋਏ ਆ, ਤੇ ਚਿੱਟੇ ਰੰਗ ਦਾ ਵੀ ਨਿਕਲ ਗਿਆ ਇੱਕ। ਚਿੱਟਾ ਬਟੇਰ ਹਲੇ ਵਧੀਆ ਲੱਗਦਾ। ਕਈ ਦਿਨ ਤੋਂ ਬਾਈ ਮੈਸੇਜ ਵੀ ਆ ਰਹੇ ਸੀਗੇ ਬਾਈ, ਹੈ ਨਾ, ਬਟੇਰਾਂ ਦੇ ਬੱਚੇ ਕਦੋਂ ਨਿਕਲਣੇ ਸਟਾਰਟ ਹੋਣੇ ਆ। ਤੇ ਹੁਣ ਬਾਈ ਸਟਾਰਟ ਆ ਨਿਕਲਣੇ, ਤੇ ਕਈ ਵੀਰਾਂ ਨੂੰ ਆਪਾਂ ਨੇ ਦੇਣੇ ਵੀ ਆ ਇਹ ਬੱਚੇ। ਤੇ ਡਿਲੀਵਰੀ ਨਹੀਂ ਬਾਈ ਆਪਾਂ ਕਰਦੇ ਹੈਗੇ। ਤੇ ਕਈ ਵੀਰ ਕਹਿੰਦੇ ਆ ਵੀ ਹਾਂ ਇੱਥੇ ਪਹੁੰਚਾ ਦੂੰਗੇ, ਤੇ ਡਿਲੀਵਰੀ ਵਾਲਾ ਕੰਮ ਬਾਈ ਔਖਾ ਕੰਮ ਆ ਇਹ ਬੱਸਾਂ 'ਚ ਲਾਉਣਾ। ਬਾਲਟੀ ਆਪਾਂ ਨੇ ਬਾਈ ਦੁਬਾਰਾ ਫੇਰ ਰੱਖਤੀ। ਬਾਲਟੀ ਵੀ ਤਾਂ ਰੱਖੀ ਆ, ਫੌਗਰ ਸੀਗਾ ਜਿਹੜਾ ਆਪਣਾ, ਇਹ ਬਾਈ ਹੋ ਗਿਆ ਖਰਾਬ, ਤੇ ਇਹਦੀ ਨਾ ਵਿਚਲੀ ਪਲੇਟ ਹੁੰਦੀ ਆ, ਤੇ ਉਹ ਆਪਾਂ ਮੰਗਵਾਵਾਂਗੇ, ਉਹ ਫਿਰ ਚੇਂਜ ਕਰਕੇ ਫਿਰ ਦੁਬਾਰਾ ਚਲਾਵਾਂਗੇ ਇਹਨੂੰ। ਚਲੋ ਹੁਣ ਤਾਂ ਇੰਨੀ ਲੋੜ ਵੀ ਨਹੀਂ ਹੈਗੀ ਹਿਊਮਿਡਿਟੀ ਦੀ, ਕਿਉਂਕਿ ਹੁਣ ਨਮੀ ਬਹੁਤ ਜ਼ਿਆਦਾ ਹੋ ਗਈ ਹਵਾ ਵਿੱਚ। ਤੇ ਬਾਈ ਪਹਿਲਾਂ ਹੁਣ ਆਪਾਂ ਬੰਦ ਕਰ ਦਿੰਦੇ ਇਹਨੂੰ। ਆ ਜਿਹੜਾ ਜੀ ਬਾਈ ਚਿੱਟੇ ਜਿਹੇ ਘੁੰਮ ਰਹੇ ਹੈ ਨਾ, ਲੱਤਾਂ ਬਹੁਤ ਬੜੀਆਂ ਇਹਨਾਂ ਦੀਆਂ, ਦੇਖੋ ਲੱਗੇ ਦਿਖਦੀਆਂ ਇਹਨਾਂ ਵਿੱਚੋਂ।
ਤੇ ਸ਼ਾਮ ਨੂੰ ਵੀ ਬਾਈ ਮੈਂ ਛੱਡ ਦਿੰਦਾ, ਘੰਟਾ ਕੁ ਸ਼ਾਮ ਨੂੰ ਛੱਡ ਦਿੰਦਾ, ਘੰਟਾ ਕੁ ਸੁਬਾਹ ਛੱਡ ਦਿੰਦਾ, ਤੇ ਬਾਈ ਚੁਗੀ ਜਾਂਦੇ ਆ। ਬਾਕੀ ਹੁਣ ਸਾਰਾ ਟਾਈਮ ਤਾਂ ਬਾਈ ਫਿਰ ਆਪਾਂ ਛੱਡੇ ਕਰੂੰਗੇ ਇਹਨਾਂ ਨੂੰ, 10-15 ਦਿਨ ਤੱਕ ਛੱਡੇ ਕਰੂੰਗੇ, ਤੇ ਸਾਰਾ ਦਿਨ ਘੁੰਮੀ ਜਾ ਕਰੂੰਗੇ, ਕੋਈ ਚੱਕਰ ਨਹੀਂ ਹੈਗਾ। ਮੁਰਗੇ ਨੇ ਬਾਈ ਸਾਰੇ ਬੁਲਾ ਲਏ ਉੱਥੇ। ਉੱਥੇ ਪਿਆ ਤਾਂ ਬੱਤਕਾਂ ਦਾ ਦਾਣਾ, ਆਹ ਉਹਦੇ ਸਾਰੇ ਇਕੱਠੇ ਕਰਤੇ। ਮੁਰਗੇ ਦੀ ਟਿਊਨ ਪਰੇ ਚੱਲਦੇ ਆ ਸਾਰੇ। ਪੂਰੀ ਟ੍ਰੇਨਿੰਗ ਦਿੰਦਾ ਇਹਨਾਂ ਨੂੰ। ਬੱਤਕਾਂ ਦੇਖਦੀਆਂ ਵੀ ਦਾਣਾ ਸਾਡਾ ਖਾ ਲਿਆ। ਹਾਲੇ ਇਹਨਾਂ ਨੂੰ ਬਾਹਰ ਚੁਗਣਾ ਨਹੀਂ ਆਉਂਦਾ ਹੈਗਾ, ਕਿਉਂਕਿ ਇਹ ਫੀਡ ਪਰ ਹਿਲੇ ਹੋਏ ਆ ਨਾ। ਬਾਹਰ ਹਾਲੇ ਕੱਖ ਕੁੱਖ ਇਹ ਘੱਟੇ ਖਾਂਦੇ ਆ, ਹੌਲੀ ਹੌਲੀ ਹਿਲੂਗੇ ਇਹ। ਲੋ ਵੀ ਦੋਸਤੋ, ਜਾਨਵਰਾਂ ਹੋ ਗਿਆ 1 ਘੰਟਾ ਹੋ ਗਿਆ ਘੁੰਮਦਿਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਪਾ ਦਿੰਦੇ ਹਾਂ ਦਾਣਾ। ਇਹਨਾਂ ਨੂੰ ਪਤਾ ਲੱਗ ਗਿਆ ਹੁਣ ਦਾਣਾ ਪਾਉਣਾ। ਹਾਂ, ਆ ਗਏ ਸਾਰੇ। ਓਏ ਹਟ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਲਓ ਜੀ ਬਾਈ, ਇੱਧਰ ਆਪਣਾ ਦਾਣੇ ਦਾ ਨਿਬੜ ਗਿਆ, ਤੇ ਹੁਣ ਰਹਿ ਗਿਆ ਇਹਨਾਂ ਦੇ ਡਰਿੰਕਰ ਸਾਫ਼ ਕਰਨੇ, ਤੇ ਬਾਕੀ ਜਿਹੜੇ ਬਾਹਰ ਘੁੰਮ ਰਹੇ ਆ ਇਹਨਾਂ ਨੂੰ ਵੀ ਅੰਦਰ ਲੈ ਕੇ ਆਉਂਦੇ ਆ, ਫੇਰ ਛੱਡਦੇ ਇਹਨੂੰ ਬੜਿਆਂ ਨੂੰ। ਆ ਬੜੇ ਦੇਖ ਲਓ, ਦੋ ਤਿੰਨ ਫੇਰ ਇੱਧਰ ਵੜ ਗਏ, ਇਹ ਪਤਾ ਨਹੀਂ ਕਿੱਥੇ ਨੂੰ ਵੜ ਜਾਂਦੇ ਆ। ਆਹ ਛੋਟੇ ਚੂਚਿਆਂ ਵਿੱਚ ਵੜ ਗਏ। ਚਲੋ ਇਹਨਾਂ ਨੂੰ ਵੀ ਕੱਢਦੇ ਆ, ਪਹਿਲਾਂ ਆਪਾਂ ਇਹਨਾਂ ਨੂੰ RIR ਨੂੰ ਅੰਦਰ ਵਾੜਦੇ ਆ। ਆਏ ਆਏ। ਤੇ ਹੁਣ ਆਪਾਂ ਦਾਣਾ ਪਾ ਦਈਏ ਛੋਟੇ ਚੂਚਿਆਂ ਨੂੰ, ਜਿਹੜੇ ਉੱਧਰ ਆਪਾਂ ਛੱਡੇ ਵੇ ਆ ਬਲੈਕ ਆਸਟਰੋਲੋਪ ਦੇ, ਉਹਨਾਂ ਵਾਸਤੇ ਬਈ ਫੀਡ ਅਲੱਗ ਆ। ਬਾਈ ਇਹਨਾਂ ਦੇ ਡਰਿੰਕਰ ਰਹਿ ਗਏ, ਉਹ ਫਿਰ ਇਕੱਠੇ ਹੀ ਸਾਫ਼ ਕਰ ਦੂੰਗਾ। ਪਹਿਲਾਂ ਦਾਣੇ ਤਾਂ ਆਪਾਂ ਨਿਬੇੜ ਲੈਂਦੇ ਹਾਂ, ਡਰਿੰਕਰ ਸਾਰੇ ਇਕੱਠੇ ਸਾਫ਼ ਹੋ ਜੂਗੇ, ਤੇ ਨਾਲੇ ਇੱਧਰ ਤੇ ਮੁਰਗੇ ਕੱਢ ਦਈਏ।
ਇਹਨਾਂ ਨੂੰ ਪਹਿਲਾਂ ਕੱਢਾਂ ਬਾਹਰ। ਚੱਲ ਉੱਧਰ। ਮੈਂ ਇੱਕ ਰਹਿ ਗਿਆ, ਦੋ ਕੱਢ ਤੇ। ਚੱਲ ਹੁਣ ਤੂੰ ਵੀ ਚੱਲ ਉੱਧਰ। ਇਹਨਾਂ ਨੂੰ ਆਪਾਂ ਦਾਣਾ ਪਾ ਕੇ ਨਾ ਫਿਰ ਇੱਧਰ ਦਰਵਾਜ਼ਾ ਇਹਨਾਂ ਦਾ ਖੋਲ ਲੂੰਗੇ। ਇਹ ਤਾਂ ਸਾਰਾ ਦਿਨ ਬਾਹਰ ਘੁੰਮੀ ਜਾਂਦੇ ਆ। ਇਹਨਾਂ ਨੂੰ ਪਹਿਲਾਂ ਉੱਧਰ ਛੱਡ ਦਿੰਦਾ, ਟਿਕਾਅ ਜਿਹਾ ਹੋ ਜਾਊਗਾ ਇਹਨਾਂ ਨੂੰ। ਜਾਂ ਹੁਣ ਇਹਨਾਂ ਨੂੰ ਵੀ ਪਾ ਦਿੰਦੇ। ਲੱਗ ਦਾਣਾ ਖਾਣ, ਸਾਰੇ ਦਾਣਾ ਪਾ ਦਿੰਦੇ ਆ। ਹੁਣ ਭਰਦੇ ਇਹਨਾਂ ਦਾ ਪਾਣੀ। ਡਰਿੰਕਰ ਦੇਖ ਲਓ, ਛਿਲਕੇ ਨਾਲ ਭਰੇ ਪਏ ਆ। ਪਾਣੀ ਵੀ ਪਾਤਾ ਆਪਾਂ ਨੇ ਇੱਧਰ, ਤੇ ਫੀਡ ਦਾ ਵੀ ਨਿਬੜ ਗਿਆ, ਇਹਨਾਂ ਦਾ ਵੀ ਨਿਬੜ ਗਿਆ ਬਈ ਫੀਡ ਦਾ। ਤੇ ਇਹਨਾਂ ਦਾ ਦਰਵਾਜ਼ਾ ਖੋਲਤਾ ਤੇ ਫੀਡ ਖਾ ਕੇ ਬਾਹਰ ਘੁੰਮ ਲੂੰਗੇ। ਤੇ ਬੱਤਕਾਂ ਨੂੰ ਆਪਾਂ ਨੇ ਫੀਡ ਫੇਰ ਪਾਤੀ। ਇਹਨਾਂ ਦੀ ਫੀਡ ਖਾ ਗਏ ਸੀਗੇ ਮੁਰਗੇ। ਲਓ ਜੀ, ਹੁਣ ਬਟੇਰਾਂ ਨੂੰ ਪਾ ਦਈਏ। ਇਹ ਵੀ ਚੈਂ ਚੈਂ ਕਰਦੇ ਕੱਤੇ। ਤੇ ਆਂਡੇ ਵੀ ਇਹਨਾਂ ਦੇ ਪਏ ਆ। ਇਹ ਆਪਾਂ ਬਾਈ ਹੁਣ ਦੁਪਹਿਰ ਤੇ ਬਾਅਦ ਹੀ ਚੱਕਾਂਗੇ, ਟਾਈਮ ਬਹੁਤ ਹੋ ਗਿਆ ਬਾਈ। ਦਾਣੇ ਦਾ ਨਿਬੜ ਗਿਆ ਆਪਣਾ। ਤੇ ਉੱਧਰ ਡਰਿੰਕਰ ਵੀ ਸਾਫ਼ ਕਰਤੇ। ਤੇ ਇੱਧਰ ਦਾਣਾ ਤਾਂ ਬਾਈ ਆਪਾਂ ਨੇ ਪਾਏ ਹੋਏ ਸੀਗੇ ਇਹਨਾਂ ਨੂੰ, ਤੇ ਪਾਣੀ ਆਪਾਂ ਨੇ ਪਾਤਾ। ਤੇ ਹੁਣ ਬਾਈ ਕਿਉਂਕਿ ਟਾਈਮ ਹੋ ਗਿਆ ਤਕਰੀਬਨ 10 ਵੱਜ ਗਏ, ਤੇ ਇਹਨਾਂ ਦਾ ਵੀ ਹੁਣ ਆਪਾਂ ਬਾਈ ਕੱਢੇ ਦਿੰਦੇ ਇਹਨਾਂ ਨੂੰ, ਕਿਉਂਕਿ ਟੈਂਪਰੇਚਰ ਵੀ ਬਾਈ 32 ਹੋ ਗਿਆ ਇਸ ਟਾਈਮ, ਤੇ ਕੱਢੇ ਦਿੰਦੇ ਇਹਨਾਂ ਨੂੰ, ਕੋਈ ਨਹੀਂ। ਯਾਰ ਇੱਕ ਨਾ ਬਚਾ ਬੋਲਦਾ ਲੱਗਦਾ, ਉਹ ਬੈਠੇ ਦੋ ਨਿਕਲੇ, ਪਤਾ ਨਹੀਂ ਕਿੱਥੋਂ ਨਿਕਲ ਗਏ ਇਹ। ਆਹ ਦੇ ਬਚੇ ਬੋਲ ਰਹੇ ਆ, ਪਤਾ ਨਹੀਂ ਕਿੱਥੇ ਨਿਕਲ ਗਏ। ਚਲੋ ਇੱਥੇ ਪਹਿਲਾਂ ਵੀ ਮੈਂ ਇੱਕ ਫੜਿਆ ਇਦਾਂ ਹੀ, ਇੱਕ ਉਹ ਸੀਗਾ ਬਾਹਰ ਘੁੰਮ ਰਿਹਾ ਸੀਗਾ, ਪਤਾ ਨਹੀਂ। ਮਸ਼ੀਨ ਇੱਥੇ ਨਾ ਖੁੱਲੀ ਰਹਿ ਗਈ ਥੋੜੀ ਜਿਹੀ, ਇੱਥੇ ਨੂੰ ਨਿਕਲ ਗਏ।
ਚਲੋ ਵੀ ਹੁਣ ਤੁਹਾਨੂੰ ਛੱਡੀ ਉੱਧਰ, ਦਾਣਾ ਦੂਣਾ ਆਪਣਾ ਖਾਓ। ਆਹ ਤਾਂ ਹੁਣੇ ਨਿਕਲੇ ਲੱਗਦਾ, ਤੇ ਇਹਨੂੰ ਵੀ ਥੋੜਾ ਜਿਹਾ ਫੁੱਲ ਲੈਣ ਦਿਓ ਤੇ ਉਹ ਚਿੱਟੇ ਨੂੰ ਛੱਡ ਦਿੰਦੇ। ਆ ਜਾ ਆ ਜਾ, ਚੱਲ ਘੁੰਮ ਲਾ ਤੂੰ ਵੀ। ਤੇ ਇੱਕ ਮੈਨੂੰ ਚਕੋਰ ਦਾ ਹੋਰ ਲੱਗਦਾ। ਚੱਲ ਵੀ ਕਰ ਦਿੰਦੇ ਆ ਮਸ਼ੀਨ ਬੰਦ। ਬਈ ਦਾਣਾ ਪਾ ਦਿੰਦੇ ਆ ਇਹਨੂੰ, ਖਾ ਲੂੰਗੇ।
ਤੇ ਦੋਸਤੋ, ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।